ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਹੜੀ ਪੰਜਾਬ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਹੋਣ ਜਾ ਰਹੀ ਆ, ਸਾਡੇ ਨਗਰ ਵਿੱਚ ਜਿੰਨੇ ਵੀ ਕੈਂਡੀਡੇਟ ਖੜੇ ਆ, ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਦਾ ਪੱਖ ਤੁਹਾਡੇ ਅੱਗੇ ਲੈ ਕੇ ਆਉਣ ਦਾ, ਤੇ ਫੈਸਲਾ ਤੁਸੀਂ ਕਰਨਾ ਆ ਕਿਹੜੀ ਚੀਜ਼ ਨਾਲ ਆਪਣੇ ਪਿੰਡ ਨੂੰ ਫਾਇਦਾ ਹੋ ਸਕਦਾ, ਕਿਹੜੇ ਕੈਂਡੀਡੇਟ ਦੇ ਜਿੱਤਣ ਨਾਲ ਆਪਣੇ ਪਿੰਡ ਨੂੰ ਫਾਇਦਾ ਹੋ ਸਕਦਾ ਆ, ਤੇ ਉਹ ਤੁਹਾਡੇ ਹੱਥ ਵਿੱਚ ਆ। ਤੇ ਅਸੀਂ ਹਰੇਕ ਕੈਂਡੀਡੇਟ ਦਾ ਪੱਖ, ਜਿਹੜਾ ਸਾਡਾ ਮੁੱਢਲਾ ਫਰਜ਼ ਬਣਦਾ ਪੱਤਰਕਾਰ ਹੋਣ ਦੇ ਨਾਤੇ ਵੀ ਚੈਨਲ ਚਲਾਉਂਦੇ ਆ ਅਸੀਂ, ਅਸੀਂ ਹਰੇਕ ਬੰਦੇ ਦਾ ਪੱਖ ਰੱਖੀਏ, ਉਹ ਅਸੀਂ ਇੱਕ ਯਤਨ ਕਰਨ ਲੱਗੇ ਆ। ਇੱਕ ਕੈਂਡੀਡੇਟ ਦੇ ਆਪਣੇ ਬਿਆਨ ਆਏ ਆ, ਉਹ ਤੁਹਾਡੇ ਸਾਹਮਣੇ ਰੱਖਾਂਗੇ। ਇਦਾਂ ਹੀ ਵਾਰੀ-ਵਾਰੀ ਕਰਕੇ ਸਾਰੇ ਕੈਂਡੀਡੇਟਾਂ ਦਾ ਜਿਹੜਾ ਪੱਖ ਆ ਤੁਹਾਡੇ ਅੱਗੇ ਲੈ ਕੇ ਆਵਾਂਗੇ ਤੇ ਅ, ਫੈਸਲਾ ਤੁਸੀਂ ਕਰਨਾ ਆ। ਲਓ ਸੁਣੋ ਜੀ ਵਿਚਾਰ।
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸਾਰੇ ਹੀ ਪਿੰਡ ਜਮਸ਼ੇਰ ਖਾਸ ਦੇ ਵੋਟਰਾਂ ਨੂੰ ਮੇਰੇ ਯਾਨੀ ਕਿ ਮਨਦੀਪ ਜਮਸ਼ੇਰ ਵੱਲੋਂ, ਮਾਨੇ ਵੱਲੋਂ ਇੱਕ ਚਰਨਾਂ ਦੇ ਵਿੱਚ ਬੇਨਤੀ ਹੈ ਸਾਰੇ ਹੀ ਵੋਟਰਾਂ ਦੇ, ਜਿੰਨੇ ਵੀ ਪੂਰੇ ਜਮਸ਼ੇਰ ਖਾਸ ਦੇ ਨੇ ਗਿਆਰਾਂ ਵਾਰਡਾਂ ਦੇ, ਚਾਹੇ ਉਹ ਸਾਡੇ ਪੰਜ ਮਹੱਲੇ ਨੇ, ਚਾਹੇ ਉਹ ਮਾਨਾ ਪੱਤੀ ਆ ਜਾਂ ਬਾਜ਼ਾਰ ਵਾਲਾ ਪਾਸਾ ਆ ਜਾਂ ਗਿੱਲਾਂ ਵਾਲਾ ਪਾਸਾ ਆ ਜਾਂ ਅ, ਤਲਵੈਣੀ ਵਾਲਾ ਪਾਸਾ ਆ, ਸਮੂਹ ਪਿੰਡ ਜਮਸ਼ੇਰ ਖਾਸ ਦੇ ਜਿੰਨੇ ਵੀ ਵੋਟਰ ਆ, ਉਹਨਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਆ ਪਿੰਡ ਜਮਸ਼ੇਰ ਖਾਸ ਦੇ ਵਿੱਚ, ਉਹ ਇਹ ਅਫਵਾਹ ਉਡਾ ਰਹੇ ਆ ਕਿ ਮਾਨਾ ਜਿਹੜਾ ਆ, ਕੋਈ ਕਹਿ ਰਿਹਾ ਕਿ ਪੱਪੂ ਅਹ, ਪੰਚ ਜੀ ਦੇ ਅਹ, ਹੱਕ 'ਚ ਬੈਠ ਗਿਆ, ਕੋਈ ਕਹਿ ਰਿਹਾ ਕਿ ਹੀਰਾ ਲਾਲ ਦੇ ਹੱਕ 'ਚ ਬੈਠ ਗਿਆ। ਮੈਂ ਜਿਹੜੇ ਮੇਰੇ ਵੋਟਰ ਆ, ਸਪੋਰਟਰ ਆ, ਮੇਰੇ ਵੀਰ ਆ, ਮੈਨੂੰ ਖੜਾ ਕਰਨ ਵਾਲੇ ਆ, ਜਾਂ ਜਿਨ੍ਹਾਂ ਨੇ ਮੇਰੀ ਪਿਛਲੀ ਵਾਰ ਸਪੋਰਟ ਕੀਤੀ ਆ ਜਾਂ ਇਸ ਵਾਰ ਜਿੰਨੇ ਵੀ ਸਪੋਰਟ ਕਰ ਰਹੇ ਨੇ, ਮੇਰੇ ਨਾਲ ਨਵੇਂ ਜੁੜ ਰਹੇ ਨੇ, ਮੈਂ ਤਾਂ ਪਹਿਲਾਂ ਸਾਰਿਆਂ ਦੇ ਚਰਨਾਂ 'ਚ ਇਹ ਬੇਨਤੀ ਕਰੂੰਗਾ ਕਿ ਜੇ ਮੈਂ ਖੜਾ ਆ ਤੇ ਮੈਂ ਖੜਾ ਆ, ਮੈਂ ਕਿਸੇ ਦੇ ਹੱਕ 'ਚ ਨਹੀਂ ਬੈਠਾ। ਜਿਹੜੇ ਲੋਕ ਗਲਤ ਅਫਵਾਹਾਂ ਫੈਲਾ ਰਹੇ ਆ ਮੇਰੇ ਬਾਰੇ, ਉਹਨਾਂ ਨੂੰ ਤੁਸੀਂ ਇਹ ਜਵਾਬ ਮੰਗੋ ਕਿ ਮਾਨੇ ਨੇ ਤੁਹਾਨੂੰ ਕਦੋਂ ਕਿਹਾ ਵੀ ਮੈਂ ਫਲਾਣੇ ਦੇ ਹੱਕ 'ਚ, ਕਿਉਂਕਿ ਮੇਰੇ ਤੱਕ ਕੋਈ ਪਹੁੰਚ ਨਹੀਂ ਕ- ਕੀਤੀ ਕਿਸੇ ਨੇ, ਨਾ ਕੋਈ ਕਰੇ, ਕਿਉਂਕਿ ਇਦਾਂ ਦੀ ਪਹੁੰਚ ਮੇਰੇ ਤੱਕ ਕੋਈ ਵੀ ਨਾ ਕਰੇ ਬੈਠਣ ਵਾਲੀ, ਕਿਉਂਕਿ ਮੈਂ ਪਿੰਡ ਜਮਸ਼ੇਰ ਖਾਸ ਦੇ ਵਿਕਾਸ ਲਈ ਖੜਾ ਆ, ਮੈਂ ਪਿੰਡ ਜਮਸ਼ੇਰ ਖਾਸ ਦੇ ਸਮੂਹ ਵੋਟਰਾਂ ਲਈ ਖੜਾ ਆ, ਮੈਂ ਆਪਣੇ ਪਿੰਡ ਜਮਸ਼ੇਰ ਖਾਸ ਨੂੰ ਸਾਫ਼ ਸੁਥਰਾ ਸੋਹਣਾ ਬਣਾਉਣ ਲਈ ਤੇ ਜਿੰਨੀਆਂ ਸਹੂਲਤਾਂ ਆ ਉਹਨਾਂ ਦੇ ਲਈ ਖੜਾ ਆ। ਮੈਂ ਇੱਥੇ ਕੋਈ ਬੈਠਣ ਲਈ ਨਹੀਂ ਖੜਾ ਵੀ ਮੈਂ ਕਾਗਜ਼ ਚੱਕ ਲਿਆ। ਔਰ ਇੱਕ ਚੀਜ਼ ਹੋਰ ਅਫਵਾਹ ਉਡਾਈ ਜਾ ਰਹੀ ਆ ਕਿ ਮਾਨੇ ਨੇ ਤਾਂ ਬਾਹਰ ਚਲੇ ਜਾਣਾ, ਵੀ ਉਹ ਤਾਂ ਤਾਂ ਬੈਠ ਗਿਆ ਜੀ ਜਾਂ ਫਲਾਣੇ ਦੇ ਹੱਕ 'ਚ। ਮੈਂ ਕਿਸੇ ਦੇ ਹੱਕ 'ਚ ਨਹੀਂ ਬੈਠਾ, ਮੈਂ ਕਿਤੇ ਨਹੀਂ ਬਾਹਰ ਜਾਣਾ, ਮੈਂ ਇਸੇ ਪਿੰਡ 'ਚ ਰਹਿਣਾ ਹੈ, ਇਸ ਪਿੰਡ ਦੀ ਸੇਵਾ ਕਰਨੀ ਹੈ, ਇਸ ਪਿੰਡ ਦੇ ਲੋਕਾਂ ਦੀ ਸੇਵਾ ਕਰਨੀ ਆ। ਖਾਸ ਕਰਕੇ ਮੈਂ ਆਪਣੇ ਨਿੰਮਾਂ ਵਾਲੇ ਮਹੱਲੇ ਨੂੰ ਬੇਨਤੀ ਕਰਨਾ ਚਾਹੁੰਦਾ ਆ, ਆਪਣੇ ਅਹ, ਬਗੀਚੀ ਮਹੱਲੇ ਨੂੰ, ਟਿੱਬੇ ਮਹੱਲੇ ਨੂੰ ਬੇਨਤੀ ਕਰਨਾ ਚਾਹੁੰਦਾ, ਸਟੇਸ਼ਨ ਕਲੋਨੀ ਨੂੰ, ਜਮਸ਼ੇਰ ਕਲੋਨੀ ਨੂੰ ਤੇ ਸਮੂਹ ਪਿੰਡ ਜਮਸ਼ੇਰ ਖਾਸ ਦੀ ਜਿੰਨੀ ਵੀ ਸੰਗਤ ਆ, ਜਿੰਨੇ ਵੀ ਲੋਕ ਆ, ਜਿੰਨੇ ਵੀ ਵੋਟਰ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਮਾਨਾ ਕੱਲ ਵੀ ਖੜਾ ਸੀ, ਮਾਨਾ ਅੱਜ ਵੀ ਖੜਾ ਆ ਤੇ ਮਾਨਾ ਕੱਲ ਨੂੰ ਵੀ ਖੜਾ ਰਹੂਗਾ। ਕੋਈ ਇਦਾਂ ਦੀ ਤਾਕਤ ਨਹੀਂ ਆ ਜਿਹੜੀ ਮਾਨੇ ਨੂੰ ਜਾਂ ਮੇਰੇ ਵੋਟਰਾਂ ਨੂੰ ਜਾਂ ਸਪੋਰਟਰਾਂ ਨੂੰ ਇਸ ਗੱਲ ਦੀ ਜਿਹੜੀ ਆ ਉਹ ਕਦੇ ਵੀ ਨਿਰਾਸ਼ਾ ਨਹੀਂ ਝੱਲਣੀ ਪਊਗੀ ਕਿ ਮੈਂ ਅਗਰ ਖੜ ਗਿਆ ਤੇ ਮੈਂ ਬੈਠ ਜਾਊਂਗਾ। ਸੋ ਮੈਂ ਖੜਾ ਆ ਜੀ, ਤੁਹਾਡੇ ਚਰਨਾਂ ਦਾ ਸੇਵਕ ਆ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ, ਅਗਰ ਕੋਈ ਗਲਤ ਅਫਵਾਹ ਫੈਲਾ ਰਿਹਾ ਆ ਉਹਦੇ ਤੋਂ ਬਚੋ, ਉਹਨੂੰ ਪੁੱਛੋ ਕਿ ਤੈਨੂੰ ਕਦੋਂ ਕਿਹਾ ਜਾਂ ਤੇਰੇ ਸਾਹਮਣੇ ਕਦੋਂ ਗੱਲ ਹੋਈ। ਮੈਂ ਜੋ ਵੀ ਤੁਹਾਡੇ ਕੋਲ ਬੇਨਤੀ ਕਰਦਾ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰ ਮੇਰਾ ਜ਼ਰੂਰ ਖਿਆਲ ਰੱਖੋ ਜੀ। ਮੈਂ ਤੁਹਾਡਾ ਚਰਨ ਸੇਵਕ ਹਾਂ ਔਰ ਜਲਦੀ ਹੀ ਆਪਣਾ ਜਿਹੜਾ ਚੋਣ ਨਿਸ਼ਾਨ ਹੋਊਗਾ, ਉਹ ਮੈਂ ਲਿਆ ਕੇ ਤੁਹਾਡੇ ਚਰਨਾਂ ਵਿੱਚ ਰੱਖ ਦੇਣਾ ਆ। ਤੁਹਾਡੀ ਵੱਧ ਤੋਂ ਵੱਧ ਵੋਟ ਤੇ ਸਪੋਰਟ ਮੈਨੂੰ ਚਾਹੀਦੀ ਹੈ, ਕਿਉਂਕਿ ਮੈਨੂੰ ਢਾਹ ਲਾਉਣ ਦੇ ਲਈ ਬਹੁਤ ਸਾਰੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਆ। ਪਿੰਡ ਦੇ ਜਮਸ਼ੇਰ ਖਾਸ ਦੇ ਵਿੱਚ ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।